ਚੇਲੀਆਂ ਆਉਂਦੀਆਂ ਸੀ ਬਾਬੇ ਕੋਲ ਫਲ ਪਵਾਉਣ ਲਈ ਤੇ ਬਾਬੇ ਨੇ ਇੱਕ ਜਨਾਨੀ ਦੇ ਦੂਜਾ ਹੀ ਫਲ ਪਾਤਾ। ਫਲ ਪਾ ਕੇ ਬਾਬੇ ਨੇ ਆਪਣੇ ਵੱਸ ਵਿੱਚ ਕਰ ਲਈ ਜਨਾਨੀ, ਫਿਰ ਉਸ ਜਨਾਨੀ ਨੂੰ ਲੈ ਕੇ ਫਰਾਰ ਹੋ ਗਿਆ। ਸਾਰੀ ਗੱਲ ਕੀ ਹੈ, ਸਾਰਾ ਮਸਲਾ ਕੀ ਹੈ, ਉਸ ਬਾਬੇ ਨਾਲ ਮਿਲਾਉਣਾ ਤੁਹਾਨੂੰ, ਪਖੰਡੀ ਬਾਬੇ ਨਾਲ। ਆਜੋ ਦੋਸਤੋ।
ਕੰਮ ਜੀ।
ਕੀ ਕੀ ਕਰਕੇ ਦਿੰਦਾ ਬਾਬਾ?
ਬਾਬਾ ਜੀ ਤਵੀਤ ਕਰਕੇ ਦਿੰਦਾ, ਉਹ ਤਵੀਤ ਕੁੜੀ ਨੂੰ ਘੋਲ ਕੇ ਪਿਆਉਣਾ ਸੀ ਪਾਣੀ 'ਚ।
ਅੱਛਾ।
ਹਾਂਜੀ।
ਹਾਂ
ਤੇ ਬਾਬਾ ਜੀ ਕਹਿੰਦਾ ਕਹਿੰਦਾ ਕੁੜੀ ਸੈੱਟ ਕਹਿੰਦਾ ਹੋ ਜੂਗੀ, ਕਹਿੰਦਾ ਪੰਜ ਦਿਨਾਂ 'ਚ।
ਬਾਬਾ, ਇਹ ਕੀ ਇੱਕ ਕਹਾਵਤ ਸੀ, ਲੱਲੂ ਕਰੇ ਕਵੱਲੀਆਂ ਰੱਬ ਸਿੱਧੀਆਂ ਪਾਉਂਦਾ, ਇੱਥੇ ਬਾਬਾ ਕਰੇ ਕਵੱਲੀਆਂ ਰੱਬ ਸਿੱਧੀਆਂ ਪਾਉਂਦਾ। ਇਹ ਇਹ ਉਹ ਬਾਬਾ ਜਿਹਦੀ ਕਿਸੇ ਨਾਲ ਗੱਲ ਨਹੀਂ ਬਣਦੀ, ਕਿਸੇ ਕੁੜੀ ਨਾਲ ਗੱਲਬਾਤ ਕਰਾਉਣੀ ਹੁੰਦੀ, ਇਹ ਬਾਬਾ ਕਰਾ ਕੇ ਦਿੰਦਾ, ਸਾਰਾ ਕੁਝ ਕਰਕੇ ਦਿੰਦਾ। ਸਤਿ ਸ਼੍ਰੀ ਅਕਾਲ ਬਾਬਾ ਜੀ, ਕੀ ਹਾਲ ਚਾਲ ਆ ਬਾਬਾ?
ਸਤਿ ਸ਼੍ਰੀ ਅਕਾਲ। ਠੀਕ ਹੈ ਜੀ।
ਅੱਜ ਕਿਵੇਂ ਪੁਲਿਸ ਆਈ ਹੋਈ ਹੈ ਤੁਹਾਡੇ ਕੋਲ?
ਇਹਨਾਂ ਨੂੰ ਕੋਈ ਸ਼ੱਕ ਸ਼ੁੱਕ ਪੈ ਗਿਆ।
ਜੀ ਕੀ ਗੱਲ ਹੋ ਗਈ?
ਇਹ ਇੱਕ ਨੰਬਰ ਦਾ ਪਖੰਡੀ ਬਾਬਾ ਗਾ ਜੀ, ਇਹ ਫੜਿਆ ਅੱਜ ਸਾਡੀ ਚਪਟ ਦੇ ਵਿੱਚ ਆਇਆ ਗਾ।
ਹੂੰ ਕੀਤਾ ਕੀ ਹੈ ਜੀ ਇਹਨੇ?
ਤੇ ਇਹ ਇੱਥੇ ਬਾਹਰਲੇ ਪਿੰਡੋਂ ਕੇ ਪਿੰਡ ਜਿਹੜੇ ਪਿੰਡ ਇਹ ਰਹਿੰਦਾ ਸੀਗਾ ਉੱਥੋਂ ਕੁੜੀ ਲੈ ਕੇ ਆਇਆ ਗਾ ਕੱਢ ਕੇ।
ਹੂੰ ਹੂੰ
ਸਾਡੇ ਕੋਲੇ ਜਦੋਂ ਰਿਪੋਰਟ ਆਈ ਤਾਂ ਅਸੀਂ ਦੇਖਿਆ ਤੇ ਇਹ ਨਾਲ ਦੇ ਪਿੰਡ ਦੇ ਵਿੱਚ ਬੈਠਾ ਸੀਗਾ, ਤਾਂ ਇਹਨੂੰ ਫੜ ਲਿਆ ਗਾ।
ਇੱਥੇ ਕੀ ਕਰਦਾ ਇਹ?
ਇੱਥੇ ਇਹ ਤੰਤਰ ਵਿੱਦਿਆ ਕੋਈ ਦਿੰਦਾ ਗਾ ਲੋਕਾਂ ਨੂੰ, ਆਪਦੇ ਜਾਲ ਦੇ ਵਿੱਚ ਫਸਾ ਕੇ ਕਹਿ ਦਿੰਦਾ ਗਾ, ਇੱਕ ਹਿਸਾਬ ਦਾ ਵਿਚੋਲਗਿਰੀ ਦਾ ਕੰਮ ਕਰਦਾ ਗਾ।
ਹੂੰ
ਹੂੰ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅ, ਬਾਬਾ ਜੀ, ਜਿਹੜਾ ਇਲਜ਼ਾਮ ਤੁਹਾਡੇ ਤੇ ਲੱਗਿਆ ਵੀ ਤੁਸੀਂ ਹੋਰ ਪਿੰਡ ਪਹਿਲਾਂ ਰਹਿੰਦੇ ਸੀਗੇ, ਉੱਥੋਂ ਕੁੜੀ ਕੱਢ ਕੇ ਲਿਆਏ ਹੋ।
ਨਹੀਂ ਨਹੀਂ, ਅਸੀਂ ਕੁੜੀ ਕੁੜੀ ਕੋਈ ਨਹੀਂ ਕੱਢ ਕੇ ਲਿਆਏ।
ਹੂੰ
ਅਸੀਂ ਉਹ ਪਿੰਡ 'ਚ ਗਏ ਸੀਗੇ, ਉੱਥੇ ਭਲੇ ਕੀਤੇ ਲੋਕਾਂ ਦੇ, ਹੁਣ ਉੱਥੋਂ ਅਸੀਂ ਹੋਰ ਪਿੰਡ 'ਚ ਆ ਗਏ।
ਹੂੰ ਆ ਆ ਜਿਹੜੇ ਪਿੰਡ ਆਏ ਹੋ ਤੁਸੀਂ, ਆਹ ਪਿੰਡ ਵੀ ਭਲੇ ਕਰਦੇ ਹੋ?
ਹਾਂ, ਇਹ ਪਿੰਡ ਵੀ ਭਲੇ ਕਰਦੇ ਆ।
ਪਿੰਡ ਦੇ ਤੁਹਾਡੇ ਨਾਲ ਖੜੇ ਆ?
ਪਿੰਡ ਦੇ ਹਾਂ, ਸਾਡੇ ਨਾਲ ਆ, ਜਿਨ੍ਹਾਂ ਦੇ ਭਲੇ ਕਰਦੇ ਉਹਨਾਂ ਦਾ ਚੰਗਾ ਹੀ ਆ।
ਹੂੰ ਆਹ ਕੌਣ ਆ? ਕੀ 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 ਕੌਣ ਆ ਤੂੰ?
ਮੈਂ ਚੇਲਾ ਜੀ, ਬਾਬਾ ਬਾਬਾ ਜੀ ਦਾ ਚੇਲਾ ਗਾ।
ਕੀ ਕਰਦਾ ਤੂੰ?
ਮੈਂ ਮੇਰਾ ਵਿਆਹ ਨਹੀਂ ਹੁੰਦਾ ਸੀਗਾ ਜੀ, ਤੇ ਮੁੜ ਕੇ ਇਹਨਾਂ ਨੇ ਤੇ ਕੋਈ ਆਦਾ ਕਰਿਆ ਕਾਰਵਾਈ ਤੇ ਮੇਰਾ ਵਿਆਹ ਹੋ ਗਿਆ।
ਹੂੰ
ਮੈਂ ਕਈ ਸਾਲ ਹੋ ਗਏ ਇਹਦੇ ਨਾਲ ਰਹਿੰਦੇ ਨੂੰ।
ਸੇਵਾ ਕੀ ਲੱਗਦੀ ਤੇਰੀ ਹੁਣ, ਕੀ ਕਰਦਾ ਹੁਣ?
ਸਿਰ ਮੈਂ ਲੱਤਾਂ ਘੁੱਟ ਦਿੰਦਾ ਜੀ, ਸਿਰ ਨੱਪ ਦਿੰਦਾ ਜੀ, ਤੇ ਐਂ ਹੀ ਸੇਵਾ ਐਂ ਹੀ ਸੇਵਾ ਕਰੀਦੀ ਜੀ ਬਸ।
ਹਾਂ ਕਿਉਂ,
ਹਾਂਜੀ।
ਕੀ ਕ- ਹੋਰ ਕੀ ਕੰਮ ਕਰਾਉਣੇ ਬਾਬਾ ਜੀ?
ਬਸ ਸੇਵਾ ਕਰਦਾ, ਲੱਤਾਂ ਬਾਹਾਂ ਘੁੱਟ ਦਿੰਦਾ, ਨਾਲੇ ਛਿੱਟੇ ਮਾਰਦਾ ਇਹ।
ਛਿੱਟੇ ਮਾਰਦਾ?
ਹਾਂ, ਛਿੱਟੇ ਮਾਰਦਾ ਪਾਣੀ ਦੇ।
ਕਾਹਦੇ ਛਿੱਟੇ ਮਾਰਦਾ ਜੀ? ਪਾਣੀ ਦੇ ਛਿੱਟੇ ਮਾਰਦਾ। ਅੱਛਾ, ਹੁਣ ਤੁਸੀਂ ਇਨਕੁਆਇਰੀ ਕੀਤੀ ਹੈ ਵੀ ਕਿ ਜਿ- ਜਿਨ੍ਹਾਂ ਦੀ ਕੁੜੀ ਕੱਢ ਕੇ ਲਿਆਏ ਇਹ ਸੱਚੀ ਗੱਲ ਆ ਉਹ?
ਹਾਂ, ਇਨਕੁਆਇਰੀ ਕੀਤੀ ਆ, ਇਹਦਾ ਨਾਮ ਦਰਜ ਆ ਰਿਪੋਰਟ ਦੇ ਵਿੱਚ।
ਹੂੰ
ਬਸ ਇਸ ਤੋਂ ਬਾਅਦ ਇਹਨੂੰ ਸਮਝਾਵਾਂਗੇ, ਜੇ ਨਾ ਸਮਝਦਾ ਹੋਇਆ ਫਿਰ ਦੂਜੂ ਸਮਝਾਵਾਂਗੇ।
ਅੱਛਾ, ਇਹ ਤੁਸੀਂ ਤੁਸੀਂ ਕੌਣ?
ਅਸੀਂ ਜੀ ਬਾਬਾ ਜੀ ਕੋਲੇ ਆਏ ਸੀਗੇ ਜੀ, ਤੇ ਅਸੀਂ ਬਾਬਾ ਜੀ ਕੋਲੇ ਆਏ ਸੀ ਜੀ।
ਹੂੰ ਨੇੜੇ ਹੋ ਜਾ ਮਾੜਾ ਜਿਹਾ, ਉਧਰ ਹੀ ਹੋ ਜਾ। ਹੂੰ
ਸਾਨੂੰ ਕਿਸੇ ਨੇ ਪਿੰਡ ਦਿਆਂ ਨੇ ਕਿਹਾ ਸੀ ਵੀ ਮੇਰੇ ਨਾਲ ਯਾਰ ਸਹੇਲੀ ਨਹੀਂ ਸੈੱਟ ਹੁੰਦੀ, ਤੇ ਮੈਂ ਤਾਂ ਸਹੇਲੀ, ਇਹ ਇੱਕ ਬਾਬਾ ਕਹਿੰਦਾ ਸੀ, ਕਹਿੰਦਾ ਮੈਂ ਤਵੀਤ ਕਰਕੇ ਦਊਂਗਾ ਤੈਨੂੰ, ਤੇ ਮੈਂ ਅੱਜ ਤਵੀਤ ਕਰਾਉਣ ਹੀ ਆਇਆ ਸੀ ਇਹਦੇ ਕੋਲੇ, ਤੇ ਅੱਜ ਪੁਲਿਸ ਨੇ ਫੜ ਲਿਆ ਬਾਬਾ ਜੀ ਨੂੰ।
ਹੂੰ ਹਾਂ ਅੱਛਾ, ਪਹਿ- ਪਹਿਲਾਂ ਤੇਰੇ ਯਾਰਾਂ ਬੇਲੀਆਂ ਦਾ ਕੰਮ ਵੀ ਕੀਤਾ ਬਾਬੇ ਨੇ?
ਹਾਂ, ਇੱਕ ਦੋ ਦਾ ਕੀਤਾ ਬਾਬਿਆਂ ਨੇ, ਤੇ ਹਾਂ, ਉਹਨਾਂ ਦੇ ਮਗਰ ਹੀ ਲੱਗ ਕੇ ਆਇਆ ਸਕੂਲ ਚੋਂ।
ਉਹਨਾਂ ਦੇ ਪਿੱਛੇ ਲੱਗ ਕੇ ਆਇਆ?
ਮੈਂ ਤਾਂ ਸਕੂਲ ਪੜ੍ਹਦਾ ਯਾਰ, ਮੈਂ ਤਾਂ ਸਹੇਲੀ ਨਹੀਂ ਸੈੱਟ ਹੁੰਦੀ ਸੀ।
ਅੱਛਾ। ਹਾਂ
ਤੇ ਬਾਬਾ ਜੀ ਕੋਲੇ ਬਹੁਤ ਸਾਡੇ ਪਿੰਡ ਦੇ ਆਉਂਦੇ ਆ, ਪਰ ਬਾਬਾ ਜੀ ਤੇ ਇਲਜ਼ਾਮ ਲੱਗ ਗਿਆ ਕੁੜੀ ਦਾ, ਇਹ ਐ ਨਹੀਂ ਪਤਾ ਸੱਚਾ ਜਾਂ ਕਿਵੇਂ ਆ।
ਹੂੰ ਕਰਾ ਲਿਆ ਸੀ ਕੰਮ ਕਿ ਇਹ ਕਰਾਉਣਾ ਸੀ?
ਕਰਾਉਣਾ ਸੀ ਜੀ ਕੰਮ ਜੀ।
ਕੀ ਕੀ ਕਰਕੇ ਦਿੰਦਾ ਬਾਬਾ?
ਬਾਬਾ ਜੀ ਤਵੀਤ ਕਰਕੇ ਦਿੰਦਾ, ਉਹ ਤਵੀਤ ਕੁੜੀ ਨੂੰ ਘੋਲ ਕੇ ਪਿਆਉਣਾ ਸੀ ਪਾਣੀ 'ਚ।
ਅੱਛਾ। ਹਾਂ,
ਹਾਂਜੀ, ਤੇ ਬਾਬਾ ਜੀ ਕਹਿੰਦਾ ਕਹਿੰਦਾ ਕੁੜੀ ਸੈੱਟ ਕਹਿੰਦਾ ਹੋ ਜੂਗੀ, ਕਹਿੰਦਾ ਪੰਜ ਦਿਨਾਂ 'ਚ।
ਬਾਬਾ ਇਹ ਕੀ ਕਰਦਾ? ਇਹ ਇਹ ਤਾਂ ਕਹਿੰਦਾ ਸ- ਇਹ ਕਹਿੰਦਾ ਮੇਰੇ ਲਿਹਾਜੀ ਪਹਿਲਾਂ ਆਉਂਦੇ ਰਹੇ ਤੁਹਾਡੇ ਕੋਲ।
ਆਪਾਂ ਭਲੇ ਕਰੀਦਾ ਬਈ,
ਕਾਹਦੇ ਭਲੇ ਕਰੀਦੇ? ਕੁੜੀਆਂ ਸੈੱਟ ਕਰਨ ਦੇ ਭਲੇ ਕਰਦੇ ਤੁਸੀਂ?
ਤੂੰ ਵੀ ਭਲਾ ਹੀ ਆ। ਜਦੋਂ ਹੁਣ ਵਿਚਾਰਾ ਇਕੱਲਾ ਫਿਰਦਾ, ਦੋ ਕਮਿਟਡ ਹੋ ਜਾਣਗੇ, ਹੈਂ, ਇੱਕ ਦੂਜੇ ਨਾਲ ਦਿਲ ਦੀਆਂ ਗੱਲਾਂ ਕਰਨਗੇ, ਜੋੜੀ ਬਣਦੀ ਆ।
ਹੈਂ, ਦਿਲ ਦੀਆਂ ਗੱਲਾਂ ਕਰਨਗੇ। ਪਿੰਡ ਦੀ ਕੁੜੀ ਆ?
ਹਾਂਜੀ, ਪਿੰਡ ਦੀ ਕੁੜੀ ਆ, ਸਕੂਲ 'ਚ ਹੀ ਪੜ੍ਹਦੀ ਮੇਰੇ ਨਾਲ ਜੀ।
ਲੈ, ਪਿੰਡ ਦੀ ਕੁੜੀ ਤੇ ਸਕੂਲ ਤੇ ਪੜ੍ਹਦੀ ਹੈ, ਪਿੰਡ ਦੀ ਕੁੜੀ ਤੇ ਇੱਕ ਧੀ ਭੈਣ ਲੱਗਦੀ ਹੁੰਦੀ ਹੈ। ਤੁਸੀਂ ਆਹ ਕੀ ਕੰਮ ਕਰਾਈ ਜਾਂਦੇ?
ਤੇ ਹੁਣ ਹੁਣ ਇਹਨੇ ਮੈਨੂੰ ਕਿਹੜਾ ਦੱਸਿਆ ਸੀ ਪਿੰਡ ਦੀ ਕੁੜੀ ਆ?
ਇਹ ਇਹ ਇਹੀ ਭਲੇ ਤੁਸੀਂ ਪਹਿਲਾਂ ਪਿੱਛੇ ਕਰਕੇ ਆਏ ਹੋ?
ਮੈਨੂੰ ਕਈ ਨਹੀਂ ਦੱਸਿਆ ਵੀ ਪਿੰਡ ਦੀ।
ਹੈਂ,
ਬਾਬਾ ਜੀ ਕਹਿੰਦੇ ਫੋਟੋ ਵੀ ਨਾਲ ਲੈ ਕੇ ਆਇਓ ਜੀ।
ਫੋਟੋ ਲੈ ਕੇ ਆਇਆ?
ਹਾਂਜੀ, ਨਾ ਨਾ ਫੋਟੋ ਮੈਂ ਘਰੇ ਭੁੱਲਿਆ ਜੀ, ਮੈਂ ਲੈ ਕੇ ਆਉਣੂਗਾ ਜੀ।
ਲੈ ਆਹ ਬਾਬਾ ਜਮਾ ਪੋਲਾਂ ਖੋਲੀ ਜਾਂਦਾ ਤੇਰੀਆਂ।
ਪੋਲਾਂ ਦਾ ਖੋਲੀ ਜਾਂਦਾ। ਮੇਰੀ ਗੱਲ ਸੁਣੋ, ਹੁਣ ਮੈਨੂੰ ਇਹਨੇ ਹਜੇ ਮੇਰੇ ਨਾਲ ਨਹੀਂ ਗੱਲ ਕਰਨੀ ਆ, ਇਹਨੇ ਮੁੰਡੇ ਨੇ ਆਇਆ ਹਜੇ ਹਜੇ ਤਾਂ ਉਦੋਂ ਪਹਿਲਾਂ ਪੁਲਿਸ ਆ ਗਈ, ਠੀਕ ਆ।
ਹਾਂ, ਕਿਹਨੇ ਕਰਨੀ ਆ? ਹਾਂ ਹਾਂ
ਇਦੋਂ ਪਹਿਲਾਂ ਜਿਹੜੇ ਦੂਜੇ ਮੁੰਡੇ ਗਏ ਆ, ਉਹਨਾਂ ਨੂੰ ਮੈਂ ਸਾਰੀ ਬਕਾਇਦਾ ਡਿਟੇਲ ਪੁੱਛਦਾ ਨਾ ਵੀ ਕੁੜੀ ਕਿੱਥੋਂ ਦੀ, ਤੁਹਾਡੇ ਪਿੰਡ ਦੀ ਤਾਂ ਨਹੀਂ?
ਹੂੰ ਹੂੰ ਅੱਛਾ, ਕੰਮ ਇਹੀ ਕਰਦਾ ਇਕੱਲਾ?
ਵੀ ਪਿੰਡ ਦੀ ਆ ਫੇਰ ਨਹੀਂ। ਨਹੀਂ ਹੋਰ ਭਲੇ ਬਥੇਰੇ ਕਰੀਦੇ ਆ, ਢਾਲਾ ਟੱਪਾ ਲੋਹੇ ਦਾ।
ਇਹੋ ਜਿਹੇ ਭਲੇ ਕਰਦਾ ਤੂੰ? ਇਹੋ ਜਿਹੇ ਭਲੇ ਕਰਦਾ ਹੀ ਇਹ?
ਇਹ ਅਜੇ ਤਾਂ ਇਹਦਾ ਪਤਾ ਨਹੀਂ ਲੱਗ ਲੱਗ ਰਿਹਾ ਵੀ ਕੀ ਕੀ ਇਹ ਕਰਿਆ ਗਾ, ਬਹੁਤ ਚੀਜ਼ਾਂ ਨਿਕਲ।
ਪਿੱਛੇ ਜਿਹੜੀ ਕੁੜੀ ਕੱਢ ਕੇ ਲਿਆਏ ਫਿਰ ਸੱਚੀ ਗੱਲ ਹੈ?
ਉਹ ਤਾਂ ਸੱਚੀ ਆ, ਇਹ ਨਹੀਂ ਪਤਾ ਇੱਥੇ ਹੋਰ ਕੀ ਕੀ ਗੱਲਾਂ ਨਿਕਲਣ।
ਇੱਕ ਵਾਰੀ ਇੱਕ ਵਾਰੀ ਬਾਬਾ ਜੀ ਤੇ ਇਲਜ਼ਾਮ ਵੀ ਲੱਗ ਗਏ ਸੀ, ਬੁੜੀ ਲੱਸੀ ਪਾਉਣ ਆਈ ਸੀ, ਕਹਿੰਦੇ ਕਹਿੰਦੇ ਜੀ ਉਹਨੇ ਫੜ ਲਿਆ ਜੀ, ਕਹਿੰਦੇ ਬਾਬਾ ਜੀ ਨੇ ਜੀ।
ਹਾਂ ਹਾਂ, ਤੇ ਫਿਰ ਤਾਂ ਆਉਣੇ ਤੁਸੀਂ ਇਹਦੇ ਕੋਲ?
ਇੱਕ ਵਾਰੀ ਪਹਿਲਾਂ ਇਹਨਾਂ
ਪਖੰਡੀ ਹੈਗਾ ਬਾਬਾ, ਤੁਸੀਂ ਫਿਰ ਕਾਹਦੇ ਲਈ ਆਉਣੇ ਉਹਦੇ ਕੋਲ?
ਅਸੀਂ ਜੀ ਅਸੀਂ ਵੀ ਇਹਨਾਂ ਕੋਲੇ ਬਾਹਲੇ ਲੋਕ ਆਉਂਦੇ ਆ ਜੀ ਸਾਡੇ ਜੀ, ਤੇ ਪਤਾ ਨਹੀਂ ਬਾਬਾ ਜੀ ਸੱਚੇ ਆ, ਤੇ ਮੈਂ ਤਾਂ ਅੱਜ ਹੀ ਆਇਆ ਸੀ।
ਲੱਸੀ ਲੱਸੀ ਪਾਉਣ ਆਈ ਸੀ ਬੁੜੀ, ਉਹਨੂੰ ਫੜ ਲਿਆ ਤੁਸੀਂ?
ਲੱਸੀ ਪਾਉਣ ਵਾਲੀ ਜਦੋਂ ਆਪਦੀ ਮੇਰੇ ਉੱਤੇ ਡਿੱਗ ਪਈ, ਮੈਂ ਕੀ ਕਰ ਸਕਦਾ ਹੁਣ?
ਕੀ ਕਿਵੇਂ ਡਿੱਗ ਪਈ ਤੁਹਾਡੇ ਤੇ?
ਜਦੋਂ ਲੱਸੀ ਪਾ ਕੇ ਇੱਧਰ ਨੂੰ ਆ ਗਈ ਮੇਰੇ ਕੰਨੀ ਨੂੰ, ਬਾਬਾ ਜੀ ਕਹਿੰਦੀ ਮੈਂ ਤੁਹਾਡੇ ਬਣਾ ਰਹੀ ਨਹੀਂ ਸਕਦੀ ਨਾ।
ਕਿਵੇਂ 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 ਕੁੱਟ ਪਈ ਸੀ ਬਾਬੇ ਦੀ?
ਨਹੀਂ, ਕੁੱਟ ਨਹੀਂ ਪਈ ਜੀ।
ਤੂੰ ਨਾਲ
ਕੁੱਟ ਗੱਲ
ਮਾੜਾ ਮੋਟਾ ਮਾੜੀ, ਹਾਂ, ਮਾੜੀ ਮੋਟੀ ਗੱਲਬਾਤ ਬਣ ਗਈ ਸੀ।
ਹੁਣ ਤੂੰ ਕੀ ਕੰਮ ਕੰਮ ਕੀ ਕਰਦਾ ਤੂੰ?
ਮੈਂ ਜੀ ਚਿਲਮ ਭਰ ਕੇ ਦੇ ਦੇਣਾ ਜੀ ਤੇ ਬਸ ਆਹ।
ਹਾਂ, ਚਿਲਮ ਹੈਗੀ ਤੇਰੇ ਕੋਲ?
ਹਾਂ ਹਾਂ, ਹੈਗੀ ਹੈ ਜੀ।
ਕਿੱਥੇ ਦਿਖਾ।
ਚਲ ਮਾਂ ਵੀ ਹੈਗੀ ਹੈ ਜੀ, ਹੈਗੀ ਹੈ, ਪਰ ਹੁਣ ਦਿਖਾਉਣੀ ਨਹੀਂ ਆਪਾਂ। ਹੈਗੀ ਹੈ, ਵੈਸੇ ਨਹੀਂ ਦਿਖਾਉਣੀ ਵੀ ਆਪਾਂ।
ਕਿਉਂ ਦਿਖਾਉਣੀ ਕਾਹਤੋਂ ਨਹੀਂ? ਨਸ਼ੇ ਨਸ਼ੇ ਵੀ ਪ੍ਰਮੋਟ ਕਰਦਾ ਬਾਬਾ ਫਿਰ ਤੂੰ?
ਨਸ਼ੇ ਤੇ ਲਾਉਣਾ ਨਹੀਂ ਕਿਸੇ ਨੂੰ ਅਸੀਂ, ਤਾਂ ਹੀ ਤਾਂ ਅਸੀਂ ਦਿਖਾ ਨਹੀਂ ਰਹੇ।
ਹੈਂ,
ਅਸੀਂ ਆਪਦਾ ਆਪ ਪੀਂਦੇ ਹਾਂ, ਲੈਵਲ ਲਾਉਣੇ ਆ ਰੱਬ ਨਾਲ ਤਾਂ ਪੀਂਦੇ ਹਾਂ।
ਕੀ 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 ਕਹਿੰਦੇ ਹੋ ਰੱਬ ਨੂੰ? ਕੀ ਕਹਿੰਦੇ ਹੋ ਵੀ ਅਸੀਂ ਕੁੜੀ ਚੋਦਣੀ ਆ ਕੋਈ?
ਨਾ ਐਂ ਨਹੀਂ, ਅਸੀਂ ਤਾਂ ਆਪਦਾ ਭਲਾ ਕਰਨਾ, ਜਿਹੜਾ ਸਾਡੇ ਕੋਲ ਆਵੇ ਰਾਜੀ ਖੁਸ਼ੀ ਜਾਵੇ।
ਹੂੰ
ਹਾਂ, ਕੁੜੀ ਚੋਦਣ ਨਾਲ ਤਾਂ ਕੰਮ ਹੀ ਨਹੀਂ ਸਾਡਾ।
ਪਹਿਲਾਂ ਵੀ ਜਿਹੜੇ ਪਿੱਛੋਂ ਤੁਸੀਂ ਕੁੜੀ ਕੱਢ ਕੇ ਲਿਆਏ ਉਹ ਕਿੱਥੇ ਆ ਹੁਣ?
ਮੇਰੇ ਕੋਲ ਕਿੱਥੇ ਆ, ਉਹ ਤਾਂ ਚੇਲੀ ਸੀ ਸਾਡੀ, ਉਹ ਗਾਂਹ ਉੱਠ ਗਈ ਕਿਸੇ ਨਾਲ।
ਕਿਹਦੇ ਨਾਲ ਉੱਡ ਗਈ?
ਕੀ ਪਤਾ ਕੌਣ ਸੀਗਾ, ਕੋਈ ਡੇਰੇ ਆਉਂਦਾ ਸੀ ਇਹਦੇ ਵਰਗਾ, ਉਹ ਲੈ ਗਿਆ ਅਗਲਾ।
ਅੱਛਾ, ਜਿਹੜੀ ਤੁਸੀਂ ਕੁੜੀ ਇੱਥੇ ਲੈ ਕੇ ਆਏ ਸੀ ਨਾਲ, ਉਹ ਸੇਵਾ 'ਚ ਲੱਗੀ ਤੁਹਾਡੇ ਨਾਲ?
ਹਾਂ, ਉਹ ਸੇਵਾ ਕਰਦੀ ਸਾਡੀ, ਜਿਵੇਂ ਇਹ ਕਰੀ ਜਾਂਦਾ ਉਵੇਂ ਉਹ ਕਰਦੀ ਸੀ।
ਅੱਛਾ, ਉਹ ਉਹ ਕਿਸੇ ਹੋਰ ਨਾਲ ਭੱਜ ਗਈ?
ਉਹ ਕਿਸੇ ਹੋਰ ਨਾਲ, ਉਹ ਭੱਜੀ ਨਹੀਂ, ਕਿਸੇ ਭਗਤ ਨਾਲ ਉੱਠ ਗਈ ਉਹ।
ਭਗਤ ਕੌਣ ਸੀਗਾ?
ਇਹਦੇ ਵਰਗਾ ਕੋਈ ਭਗਤ ਹੋਰ ਸੀਗਾ, ਸਾਡੇ ਨਾਲ ਹੀ ਰਹਿੰਦਾ ਸੀ।
ਪ- ਕੌਣ ਸੀਗਾ ਭਗਤ?
ਭਗਤ ਨਾਲੇ ਪਿੰਡ ਦੇ ਸੀਗੇ ਜੀ, ਉਹਨਾਂ ਨੇ ਉਹਨੇ ਡੇਰੇ ਵੈਸੇ ਹੀ ਆਉਂਦਾ ਹੁੰਦਾ ਸੀ, ਉਹ ਕਰਦਾ ਸੇਵਾ
ਕੀ ਕਰਦਾ ਸੀ ਇੱਥੇ ਡੇਰੇ ਤੇ?
ਬਸ ਸੇਵਾ ਕਰਦਾ ਉਹੀ ਕਰਦਾ ਸੀ, ਜਿਵੇਂ ਇਹ ਕਹਿੰਦਾ ਚਲਮ ਚੁਲਮ ਲਾ ਕੇ ਦੇ ਦਿੰਦਾ ਸੀਗਾ ਤੇ ਫਿਰ ਝਾੜੂ ਲਾ ਦਿੰਦਾ ਸੀ
ਕਰਦਾ ਸੀਗਾ ਤੇ ਝਾੜੂ ਝੂੜੂ ਲਾਉਂਦਾ ਹੁੰਦਾ ਸੀਗਾ।
ਹੂੰ
ਤੇ ਛੱਟੇ ਉਹ ਵੀ ਇਹਦੇ ਨਾਲੋਂ ਜ਼ਿਆਦਾ ਮਾਰਦਾ ਸੀਗਾ।
ਤੇ ਚਿੱਟਾ ਹੁਣ ਜਿਹੜਾ ਉਹ ਕੁੜੀ ਲੈ ਗਿਆ ਕੱਢ ਕੇ, ਤੁਸੀਂ ਕਾਹਤੋਂ ਲਿਆਏ ਸੀਗੇ? ਉਹ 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 ਜਿਹੜੀ ਚੇਲੀ ਤੁਹਾਡੀ ਆਈ ਸੀ, ਉਹ ਕਾਹਦੇ ਲਈ ਲਿਆਏ ਸੀ ਤੁਸੀਂ?
ਉਹ ਚੇਲੀ ਜਦੋਂ ਕਹਿੰਦੀ ਸੀ ਬਾਬਾ ਜੀ ਮੈਂ ਤਾਂ ਤੁਹਾਡੇ ਬਿਨਾਂ ਰਹਿ ਨਹੀਂ ਸਕਦੀ, ਮੈਂ ਤਾਂ ਜਾਣਾ ਤੁਹਾਡੇ ਨਾਲ ਹੀ।
ਅੱਛਾ, ਫਲ ਕਾਹਦਾ ਪਾਉਣਾ ਜੀ?
ਇੱਕ ਉਹ ਫਲ ਪਵਾਉਣ ਆਈ ਸੀਗੀ, ਉਹਦਾ ਫਲ ਜਵਾਕ ਦਾ, ਜਵਾਕ ਹੁੰਦਾ ਨਹੀਂ ਸੀਗਾ, ਅਸੀਂ ਫਿਰ ਫਲ ਪਾਤਾ।
ਜਵਾਕ ਹੁੰਦਾ ਨਹੀਂ ਸੀ ਉਹਦੇ? ਤੁਸੀਂ ਕੀ ਕਿਹਾ ਫਿਰ? ਫਲ ਕਿਹੜਾ ਪਾਤਾ ਤੁਸੀਂ?
ਫਲ ਜਿਹੜਾ ਪਾਉਂਦੇ ਹੁੰਦੇ ਆ ਸਾਡੇ ਨਾਲ, ਫਲ ਜਿਹੜਾ ਪਾਉਂਦੇ ਹੁੰਦੇ ਆ।
ਕਿਹੜਾ ਬਾਬਾ? ਗੁੱਲਾ।
ਹਾਂ,
ਅੱਛਾ, ਤੁਸੀਂ ਦੇਖ ਸਕਦੇ ਹੋ ਇਹ ਬਾਬੇ ਪਖੰਡੀ ਹੁੰਦੇ ਆ, ਇਹਨਾਂ ਕੋਲ ਨਾ ਜਾਇਆ ਕਰੋ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਹੋਇਆ। ਇਹ ਪਿਛਲੇ ਪਿੰਡ ਕਿਸੇ ਡੇਰੇ ਦੇ ਵਿੱਚ ਰਹਿੰਦਾ ਸੀਗਾ, ਉੱਥੋਂ ਇਹ ਕਿਸੇ ਦੀ ਕੁੜੀ ਕੱਢ ਕੇ ਲਿਆਇਆ। ਹੁਣ ਇਹ ਹੁਣ ਇੱਥੇ ਜਿਹੜੇ ਕੰਮ ਕਰ ਰਿਹਾ, ਇਹ ਮੁੰਡਾ ਦੱਸ ਰਿਹਾ ਵੀ ਕਹਿੰਦਾ ਮੈਂ ਤਵੀਤ ਕਰਾਉਣ ਆਇਆ ਸੀ, ਕਿਸੇ ਪਿੰਡ ਦੀ ਕੁੜੀ ਨਾਲ ਮੈਂ ਗੱਲਬਾਤ ਕਰਨੀ ਸੀ। ਇਹ ਕਹਿੰਦਾ ਤਵੀਤ ਘੋਲ ਕੇ ਉਹ ਕੁੜੀ ਨੂੰ ਪਿਆ ਦਿਓ ਤੇ ਉਹ ਕੁੜੀ ਤੇਰੇ ਨਾਲ ਸੈੱਟ ਹੋ ਜਾਊਗੀ। ਇਹ ਬਾਬੇ ਦੇ ਕਹਿਣੇ ਆ। ਇਹਦੇ ਲਿਹਾਜੀ ਪਹਿਲਾਂ ਜਿਹੜੇ ਹੈਗੇ ਆ ਉਹਨਾਂ ਨਾਲ ਵੀ ਇਹੀ ਗੱਲ ਹੋਈ, ਉਹਨਾਂ ਨਾਲ ਵੀ ਕੁੜੀਆਂ ਉਹਨਾਂ ਨਾਲ ਕੁੜੀਆਂ ਸੈੱਟ ਹੋ ਗਈਆਂ।
ਹਾਂਜੀ, ਉਹਨਾਂ ਨਾਲ ਹੋਊਗਾ ਜੀ, ਮੇਰੇ ਨਾਲ ਨਹੀਂ, ਮੈਂ ਤਾਂ ਹਜੇ ਆਇਆ ਹੀ ਸੀ।
ਹਾਂ, ਕਿੰਨੇ ਲਿਹਾਜੀ ਸੀਗੇ ਤੇਰੇ ਉਹ?
ਮੇਰੇ ਜੀ ਤਿੰਨ ਸੀਗੇ ਜੀ।
ਤਿੰਨਾਂ ਨਾਲ ਹੋ ਗਈਆਂ?
ਹਾਂਜੀ, ਪਰ ਹਾਂ, ਤਿੰਨੇ ਇਹਦੇ ਕੋਲੇ।
ਤਿੰਨੇ ਇਹਦੇ ਕੋਲ ਆਏ ਸੀ?
ਬਾਬਾ ਜੀ ਮੈਨੂੰ ਲੱਗਦਾ ਕਰਾਉਂਦੀ ਆ ਜਾਂ ਕੁਛ ਜੀ, ਬਸ ਸਰ ਆਹੀ ਕੰਮ ਹੈ ਜੀ ਇਹਨਾਂ ਕੋਲੇ, ਕੁੜੀਆਂ ਕੜੀਆਂ ਵਾਲਾ ਜੀ।
ਹਾਂ। ਹੂੰ।
ਹਾਂਜੀ।
ਆ ਆ ਮੁੰਡਾ ਪਹਿਲੀ ਵਾਰੀ ਆਇਆ?
ਹਾਂ, ਪਹਿਲੀ ਵਾਰ ਆਇਆ ਸੀ ਜੀ।
ਕੀ ਕਰਾਉਣ ਆਇਆ ਸੀਗਾ ਇਹ?
ਤੇ ਆਪਦਾ ਕੰਮ ਕਰਾਉਣੇ ਸੀ ਤਾਂ ਵਿਆਹ ਨਹੀਂ ਹੁੰਦਾ ਸੀਗਾ ਜੀ। ਤੇ
ਬਾਬਾ ਕਹਿੰਦਾ ਵਿਆਹ ਨਹੀਂ ਹੁੰਦਾ ਸੀ।
ਨਹੀਂ ਨਹੀਂ, ਵਿਆਹ ਵਾਲਾ ਚੱਕਰ ਨਹੀਂ, ਇਹਨੂੰ ਪਤਾ ਨਹੀਂ, ਮੇਰੇ ਬਾਬਾ ਨਾਲ ਗ- ਬਾਬੇ ਨਾਲ ਗੱਲ ਹੈ ਜੀ ਮੇਰੀ।
ਬਾਬਾ ਕਾਹਦੇ ਲਈ ਆਇਆ ਸੀਗਾ ਇਹ?
ਇਹ ਕੰਨਿਆਂ ਨੂੰ ਵੱਸ 'ਚ ਕਰਨ ਦੀ ਖਾਤਰ ਸੀ ਵੀ ਮੈਨੂੰ ਪਿਆਰ ਹੋ ਜੇ, ਉਹਨੂੰ ਵੀ ਮੈਨੂੰ ਪਿਆਰ ਆ, ਉਹਦਾ ਵੀ ਮੇਰੇ ਨਾਲ ਪਿਆਰ ਹੋਵੇ।
ਅੱਛਾ, ਇਹ ਕਰ ਦੋਗੇ ਤੁਸੀਂ?
ਹਾਂ,
ਜਿਵੇਂ ਮੈਂ ਕਿਸੇ ਕੁੜੀ ਨਾਲ ਪਿਆਰ ਕਰਦਾ, ਮੈਂ ਮੈਂ ਕਿਸੇ ਨੂੰ ਕਰਾਉਣਾ ਹੋਵੇ ਤਾਂ ਕਰ ਦੋਗੇ ਤੁਸੀਂ?
ਸਾਰਾ ਕੁਝ ਕਰਦਾ।
ਤੁਸੀਂ ਕਰਾਉਣਾ ਜੀ?
ਨਾ, ਮੈਂ ਤਾਂ ਨਹੀਂ ਕਰਵਾਉਣਾ, ਇਹਦਾ ਕਰਵਾਉਣਾ ਹੁਣ ਜਾ ਕੇ ਉੱਥੇ ਥਾਣੇ ਦੇ ਵਿੱਚ।
ਹੁਣ ਤੁਹਾਨੂੰ ਪੱਕਾ ਪਤਾ ਵੀ ਇਹਨੇ ਪਖੰਡ ਜਿਹੜਾ ਫੜਿਆ ਹੋਇਆ, ਹੁਣ ਜਿਹੜਾ ਇਹ ਕੰਮ ਕਰਦਾ ਸੀ ਤੀਵੀਂ ਬਾਈ ਵਾਲਾ ਸਿਸਟਮ ਹੋ ਗਿਆ, ਜਨਾਨੀ ਬਾਈ ਹੋ ਗਿਆ, ਸਾਰਾ ਕੰਮ ਕਰੀਏ, ਇਹ ਵੀ ਇੱਕ ਹਿਸਾਬ ਦਾ ਕਾਨੂੰਨੀ ਅਪਰਾਧ ਹੀ ਇੱਕ ਹਿਸਾਬ ਦਾ।
ਅਪਰਾਧ ਤਾਂ ਹੈਗਾ, ਦੇਖੋ ਜੀ, ਇਹ ਆਪਣੀ ਵੀ ਗਲਤੀ ਆ, ਬਹੁਤ ਵੱਡਾ ਅਪਰਾ- ਅਪਰਾਧ ਆ ਇਹ। ਇਹ ਆਪਣੀ ਵੀ ਗਲਤੀ ਆ, ਆਪਾਂ ਨੂੰ ਦੇਖਣਾ ਚਾਹੀਦਾ ਗਾ ਵੀ ਬੁੜੀਆਂ ਆਈਆਂ, ਬੁੜੀਆਂ ਪਿੱਛੇ ਲੱਗ ਕੇ ਬੰਦੇ ਵੀ ਹਨਾ ਬਾਬਿਆਂ ਦੇ ਮਗਰ ਲੱਗ ਜਾਂਦੇ, ਪਰ ਬਾਬਿਆਂ ਦੇ ਮਗਰ ਲੱਗਣ ਦਾ ਕੋਈ ਫਾਇਦਾ ਨਹੀਂਗਾ।
ਹਾਂ।
ਇੱਕ ਰੱਬ ਨੂੰ ਮੰਨੋ ਹਨਾ।
ਹੂੰ
ਬੁੜੀਆਂ ਕੀ ਕਰਦੀਆਂ ਹੈਗੀਆਂ, ਜਾਂਦੀਆਂ ਵਿਹਲੀਆਂ ਹੁੰਦੀਆਂ ਹੈਗੀਆਂ, ਉਹਨਾਂ ਨੂੰ ਕੋਈ ਕੰਮ ਔੜਦਾ ਨਹੀਂਗਾ ਤੇ ਡੇਰਿਆਂ ਕੰਨੀ ਹੋ ਜਾਂਦੀਆਂ ਹੈਗੀਆਂ, ਫਿਰ ਉੱਥੇ ਗੇੜੇ ਕੱਢਦੀਆਂ, ਫਿਰ ਉੱਥੇ ਜਿਹੜੇ ਇਹੋ ਜਿਹੇ ਪਖੰਡੀ ਬਾਬੇ ਹੁੰਦੇ ਆ ਉਹਨਾਂ ਦੇ ਚੱਕਰਾਂ 'ਚ ਪੈਂਦੀਆਂ ਹੈਗੀਆਂ ਹਨਾ, ਤੇ ਉਹ ਹੋਰਾਂ ਨੂੰ ਰੀਸ ਲਾਉਂਦੀਆਂ ਹੈਗੀਆਂ।
ਹੂੰ
ਉਹਦੇ ਨਾਲ ਗਲਤ ਮੈਸੇਜ ਮੈਸੇਜ ਵੀ ਗਲਤ ਜਾਂਦਾ ਤੇ ਗਲਤ ਮਤਲਬ ਇਨਵਾਇਰਮੈਂਟ ਹੀ ਸਾਰਾ ਗਲਤ ਹੋ ਜਾਂਦਾ ਉੱਥੇ ਹਨਾ।
ਹੂੰ। ਬਾਬਾ ਜੇ ਕਿਸੇ ਦੀ ਚੀਜ਼ ਕੋਈ ਗਵਾਚ ਜੇ, ਜਿਵੇਂ ਕਿਸੇ ਦਾ ਕੋਈ ਮੋਟਰਸਾਈਕਲ ਗਵਾਚ ਗਿਆ, ਕਿਸੇ ਦੀ ਗੱਡੀ ਗਵਾਚ ਗਈ, ਤੁਸੀਂ ਲੱਭ ਦਿੰਦੇ ਹੋ? ਫਿਰ ਕਾਨੂੰਨ ਕਾਹਦੇ ਵਾਸਤੇ ਬਣਿਆ?
ਹਾਂ, ਕਈ ਤਾਂ ਹੋਇਆ
ਫਿਰ ਕਾਨੂੰਨ ਤਾਂ ਛੁੱਟੀ ਕਰ ਲੈਣੀ ਚਾਹੀਦੀ ਹੈ, ਫਿਰ ਬਾਬਿਆਂ ਦੀ ਸਰਕਾਰ ਹੋਣੀ ਚਾਹੀਦੀ ਹੈ।
ਤਾਂ ਬਾਬਿਆਂ ਦੀ ਹੈ ਸਰਕਾਰ ਇਸ ਟਾਈਮ ਤਾਂ।
ਹੈਂ, ਤੇਰੀਆਂ ਜੇ ਚੱਪਲਾਂ ਕਿਸੇ ਨੇ ਚੱਕ ਕੇ ਲੁਕੋਤੀਆਂ ਤਾਂ ਤੁਸੀਂ ਲੱਭ ਲਓਗੇ?
ਅਸੀਂ ਚੱਕ ਨਹੀਂ ਦਿੰਦੇ ਕਿਸੇ ਨੂੰ, ਚੇਲੇ ਖੜੇ ਨੇ ਸਾਡੇ ਕੋਲ ਇੱਥੇ।
ਹਾਂ, ਮੈਂ ਜਿਹੜੀ ਸਵਾਲ ਕਰਦਾ, ਤੇਰੀਆਂ ਚੱਪਲਾਂ ਚੱਕ ਕੇ ਲੁਕੋਤੀਆਂ ਤੇ ਲੱਭ ਲੇਗਾ ਕਿੱਥੇ ਲੁਕੋਤੀਆਂ?
ਸਾਡਾ ਅਸੀਂ ਚੱਕ ਨਹੀਂ ਦਿੰਦੇ ਕਿਸੇ ਨੂੰ।
ਹੁਣ ਲਾ ਦੇ ਬੂਟ ਤੇਰੇ, ਇਹ ਲੁਕੋ ਕੇ ਆਉਂਦਾ ਮੁੰਡਾ।
ਤੇ ਮੇਰਾ ਚੇਲਾ ਕੋਲੇ ਬੈਠਾ, ਇਹ ਮਗਰ ਉੱਠ ਜੂਗਾ।
ਹੈਂ, ਨਹੀਂ ਚੇਲਾ ਤੁਹਾਡੇ ਕੋਲ ਸ਼ਕਤੀ ਹੈ ਨਹੀਂ ਹੁਣ?
ਬਾਲੂ ਵਾਧੂ ਆ ਤੇ ਚੱਪਲਾਂ ਹੁਣ ਕੋਈ ਚੱਪਲਾਂ ਕੋਈ ਲੱਭਣ ਵਾਲੀ ਚੀਜ਼ ਹੈ ਯਾਰ?
ਤੇ ਸ਼ਕਤੀ ਸ਼ਕਤੀ ਨਾਲ ਲੱਭੀ ਫਿਰ ਤੂੰ। ਹਾਂ, ਆ ਆ ਜਿਹੜੇ ਕੱਪੜੇ ਪਾਏ ਆ ਬਾਬਾ, ਫਿਰ ਇਹ ਇਹ ਪਾਉਣੇ ਪੈਂਦੇ ਆ?
ਹਾਂ, ਸੌ ਰੁਪਏ ਚ ਸਾਨੂੰ ਸਾਨੂੰ ਤਾਂ ਚੇਲੀਆਂ ਚੱਪਲਾਂ ਛੱਡ ਬੂਟ ਨਵੇਂ ਬ੍ਰਾਂਡ ਲਿਆ ਕੇ ਦਿੰਦਾ, ਕੋਈ ਬਾਹਰੋਂ ਵੀ ਆ ਗਈ, ਕੋਈ ਕਿੱਥੋਂ ਆ ਗਈ,
ਹਾਂ,
ਆਹ ਦੇਖੋ ਬਾਬਾ ਜੀ, ਆਹ ਦੇਖੋ ਜੀ, ਆਹ ਤਾਂ ਕੀ ਕਹਿ
ਜਿਨ੍ਹਾਂ ਦੇ ਕੰਮ ਕਰਾਇਆ।
ਬਾਹਰ ਭੇਜਿਆ ਬਾਬੇ ਨੇ ਫਿਰ?
ਰਹੇ ਆ। ਹੈਂ ਜੀ?
ਬਾਹਰ ਭੇਜਿਆ ਬਾਬੇ ਨੇ?
ਨਾ ਜੀ, ਕਿਸੇ ਨੂੰ ਨਹੀਂ ਭੇਜਿਆ ਬਾਹਰ ਬੂਰ ਜੀ।
ਹੈਂ, ਤੁਹਾਡੇ ਪਿੰਡੋਂ ਭੇਜਿਆ?
ਇਹ ਤਾਂ ਜੀ ਨਾ ਜੀ, ਮੈਂ ਤਾਂ ਸੁਣਿਆ ਨਹੀਂ, ਮੈਂ ਤਾਂ ਕੁੜੀਆਂ ਵਾਲਾ ਚੱਕਰ ਹੀ ਸੁਣਿਆ।
ਕੁੜੀ ਵਾਲਾ ਚੱਕਰ ਹੀ ਬਾਬਾ ਮਸ਼ਹੂਰ ਹੈ ਤੇਰਾ ਤਾਂ।
ਪਿਛਲੇ ਪਿੰਡੋਂ ਸੁਣ ਕੇ ਦੇਖਿਓ, ਜੋੜੀਆਂ ਬਣਾ ਬਣਾ ਮੁੰਡੇ ਕੁੜੀਆਂ ਬਹੁਤ ਭੇਜੇ ਆ ਉੱਥੋਂ, ਵਧੀਆ ਵਧੀਆ ਸਾਨੂੰ ਕੱਪੜੇ ਆਉਂਦੇ ਆ, ਫੋਨ ਆਉਂਦੇ ਆ, ਪੈਸੇ ਆਉਂਦੇ ਆ।
ਪਿੱਛੇ ਇੱਧਰ ਹੋਏ ਮਾੜਾ ਜਿਹਾ। ਹੂੰ ਹਾਂ,
ਹੈਂ, ਐਵੇਂ ਨਹੀਂ ਬਾਬਿਆਂ ਨੇ ਲਗਜ਼ਰੀ ਗੱਡੀਆਂ ਰੱਖੀਆਂ।
ਤੇਰੇ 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 ਚੇਲਿਆਂ ਨੂੰ ਤਾਂ ਖੰਘ ਲੱਗੀ ਪਈ ਐ, ਇਹ ਤਾਂ ਹਟਦੀ ਨਹੀਂ ਪਈ ਫਿਰ। ਹੈਂ,
ਖੰਘ ਨਹੀਂ, ਕਈ ਚਲਮ ਚਲਮ ਵੱਧ ਪੀ ਲੈਂਦਾ ਖੰਘ ਨੇ।
ਹਾਂ, ਵੱਧ ਸਰੀਰ ਬਣ ਲਿਆ ਜੀ, ਵੱਧ ਬਣ ਲਿਆ ਸਰੀਰ, ਜ਼ਿਆਦੇ ਜ਼ਿਆਦੇ ਪੀ ਗਏ ਤਾਂ ਚੀਰ ਤਾਂ ਵੈਸੇ ਹੀ ਕੱਢੇ ਐ, ਹੁਣ ਕੀ ਕਰਕੇ।
ਹਾਂ ਹਾਂ, ਚੀ ਚੀਰ ਬਹੁਤ ਸੋਹਣਾ ਕੱਢਿਆ ਤੂੰ। ਤੂੰ ਤੂੰ ਵੀ ਤਾਂ ਨਹੀਂ ਬਾਬੇ ਦੇ ਨਾਲ ਕੋਈ ਆਸ਼ਕੀ ਕਰਦਾ ਹੁੰਦਾ ਕਿਤੇ?
ਨਾ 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 ਨਾ, ਮੈਂ ਨਹੀਂ ਜੀ।
ਹਾਂ ਹਾਂ ਹਾਂ
ਇੱਥੇ ਰੌਲਾ ਪਤਾ ਕੀ ਹੈ, ਮੈਂ ਤੁਹਾਨੂੰ ਦੱਸਦਾ। ਇੱਥੇ ਹੁਣ ਆਉਂਦੀਆਂ ਕੁੜੀਆਂ ਬੁੜੀਆਂ ਆਉਂਦੀਆਂ ਸਾਡੇ ਕੋਲੇ, ਬਣ ਬਣ ਸਵਰ ਕੇ ਆਉਂਦੀਆਂ,
ਚਾਹ ਬਣਾ ਕੇ ਫੜਾ ਦੇ ਦੀ ਹੈ।
ਹਾਂ
ਠੀਕ ਹੈ। ਫਿਰ ਮਾੜੀ ਮੋਟੀ ਟੌਰ ਤਾਂ ਬੰਦੇ ਨੂੰ ਕੱਢ ਕੇ ਰੱਖਣੀ ਪੈਂਦੀ ਹੈ, ਫਿਰ ਮਨ ਵੀ ਖਰਾਬ।
ਹਾਂ, ਬੜੀਆਂ ਤੁਹਾਡੇ ਕੋਲ ਸਮੱਲਾਂ ਸਮੁੱਲਾਂ ਵੀ ਆ ਰਹੀਆਂ ਤੁਹਾਡੇ।
ਹਾਂ, ਇਹ ਫਿਰ ਤਾਂ ਹੀ ਉਹ ਹੁੰਦੀਆਂ ਹੁੰਦੀਆਂ ਆਕਰਸ਼ਿਤ ਤਾਂ ਹੀ ਹੋਣਗੀਆਂ, ਕਿਵੇਂ ਹੋਣਗੀਆਂ।
ਹੈਂ ਬਾਬਾ, ਤੈਨੂੰ ਲੱਗਦਾ ਨਹੀਂ ਪਿਆ ਯਾਰ, ਤੁਸੀਂ ਜਿਹੜਾ ਤੁਸੀਂ ਬੇੜਾ ਬਹਾਇਆ ਪਿਆ ਪੰਜਾਬ ਦਾ, ਇਹ ਬਹੁਤ ਮਾੜੀ ਗੱਲ ਆ ਤੁਹਾਡੀ।
ਅਸੀਂ ਤਾਂ ਭਲੇ ਕਰਦੇ ਹਾਂ ਲੋਕਾਂ ਨੂੰ, ਇਹ ਜੋੜਦੇ ਹਾਂ।
ਕਾਹਦੇ ਭਲੇ ਕਰਦੇ ਹੋ ਜਿਹੜਾ ਮਨਾਂ ਦੀ ਹੈ ਉਹਨਾਂ ਨੂੰ ਉਹਨਾਂ ਨੂੰ ਰੋਕ ਲਾ, ਉਹਨੂੰ ਰੋਕ ਲਾ।
ਮੋਦੀ ਨੂੰ ਮੋਦੀ ਨੂੰ ਮੈਂ ਭਸਮ ਕਰ ਦੇਣਾ ਥੋੜ੍ਹੇ ਟਾਈਮ 'ਚ, ਕਰ ਦੇਣਾ ਤੂੰ ਥੋੜ੍ਹੇ ਟਾਈਮ 'ਚ, ਚੱਕ ਦੇਣੇ ਫੱਟੇ।
ਹਾਂ, ਕੀ ਕਸਮ ਭਸਮ ਕਰ ਦੇਣਾ ਤੇ ਤੁਹਾਡੇ ਕੋਲ ਆਹੀ ਕੰਮ ਆ ਬਸ?
ਹਾਂ, ਮੋਦੀ ਨੇ ਵੀ ਕੋਈ ਉਹੋ ਜਿਹੀ ਕੁੜੀ ਸੈੱਟ ਕਰਾਣੀ ਜਿਹੜੀ ਉਹਦੀਆਂ ਪੂਛਾਂ ਚਕਾ ਦੇ।
ਹੈ ਹੂੰ, ਪੱਕਾ ਕੰਮ ਹੀ ਹੈ ਤੇਰਾ ਇਹ, ਪੱਕਾ ਕੰਮ ਹੀ ਹੈ ਤੇਰਾ ਇਹ,
ਹੂੰ, ਇੱਧਰ ਧਿਆਨ ਹੀ ਨਾ ਕਿਸਾਨਾਂ ਵਾਲੇ ਪਾਸੇ ਹੀ ਨਾ ਹੋਵੇ ਉਹ। ਹਾਂ
ਕਾਨੂੰਨੀ ਅਪਰਾਧ ਆ ਨਾ ਇਹ।
ਇਹ ਕਾਨੂੰਨੀ ਅਪਰਾਧ ਆ, ਇਹਦੇ ਵਿੱਚੋਂ ਹੋਰ ਨਿੱਤ ਨਵੀਂ ਇੱਕ ਗੱਲ ਨਿਕਲ ਰਹੀ ਆ ਹੁਣ। ਹੁਣ ਜਿੰਨ ਜਿਵੇਂ ਜਿਵੇਂ ਆਪਾਂ ਸੁਣੀ ਜਾਂਦੇ ਹਾਂ, ਉਵੇਂ ਉਵੇਂ ਗੱਲਾਂ ਨਿਕਲੀ ਜਾਂਦੀਆਂ ਹੈਗੀਆਂ ਹਨਾ, ਹੋਰ ਵੀ ਗੱਲਾਂ ਨਿਕਲਣੀਆਂ ਹੈਗੀਆਂ ਹਜੇ। ਪਰ ਆਪਾਂ ਇੱਕ ਗੱਲ ਕਹਿਣੇ ਆ ਵੀ ਇਹਨਾਂ ਤੋਂ ਬਚੋ ਜਿੰਨਾ ਬਚਿਆ ਜਾਂਦਾ ਗਾ, ਪਖੰਡੀ ਸਾਧਾਂ ਤੋਂ। ਆਪਦੇ ਘਰਦਿਆਂ ਨੂੰ ਬਚਾਓ, ਆਪ ਬਚੋ।
ਦੋਸਤੋ, ਤੁਸੀਂ ਦੇਖ ਲਓ ਇਹ ਬਾਬੇ ਜਿਹੜੇ ਪੰਜਾਬ ਦੇ ਵਿੱਚ ਦਿਨ ਪਰ ਦਿਨ ਵਧੀ ਜਾਂਦੇ ਆ, ਠੀਕ ਹੈ। ਇਹ ਇਹਨਾਂ ਨੇ ਬੜਾ ਕਲਯੁਗ ਬਣਾਇਆ ਹੋਇਆ। ਇਹ ਇਹ ਤਾਂ ਸ਼ਰੇਆਮ ਬਾਬਾ ਕਹਿ ਰਿਹਾ, ਕਹਿੰਦਾ ਮੈਂ ਕੁੜੀਆਂ ਸੈੱਟ ਕਰਾਉਣ ਦਾ ਕੰਮ ਕਰਦਾ। ਬਾਬਾ ਕੁੜੀਆਂ ਸੈੱਟ ਕਰਾਉਣ ਦਾ ਕੰਮ ਕਰਦਾ, ਫਿਰ ਕੀ ਦਿੰਦੇ ਕੀ ਹੈ ਤੈਨੂੰ ਮੁੰਡੇ?
ਹਾਂ, ਉਹ ਗਾਂਹ ਉਹਦੀਆਂ ਸਹੇਲੀਆਂ ਦੇ ਨੰਬਰ ਦੇ ਦਿੰਦੇ ਆ ਤੇ ਅਸੀਂ ਫਿਰ ਉਹਨਾਂ ਦੇ ਸਹੇਲੀਆਂ ਦੇ ਨੰਬਰ ਲੈ ਜਾਂਦੇ, ਉਹ ਮੱਥਾ ਟਿਕਾਉਣ ਆਉਂਦੀਆਂ ਤੇ ਨਾਲ।
ਹਾਂ, ਤੁਸੀਂ ਕੀ ਕਰਾਉਣੇ ਪਹਿਲਾਂ? ਹਾਂ, ਅੱਛਾ, ਮੱਥਾ ਟਿਕਾਉਣ ਵੀ ਆਉਂਦੇ ਆ ਜੋੜੀ।
ਹਾਂ ਹਾਂ, ਉਹ ਗਾਂਹ ਇੱਕ ਨਾਲ ਸਹੇਲੀ ਵੀ ਲੈ ਕੇ ਆਉਂਦੀ, ਸਹੇਲੀ ਆਪਦੀ, ਜਿਨ੍ਹਾਂ ਦਾ ਨੰਬਰ ਸਾਨੂੰ ਦਿੰਦੇ ਆ।
ਹਾਂ ਹੂੰ ਹਾਂ,
ਫਿਰ ਉਹ ਆ ਕੇ ਸੇਵਾ ਕਰਦੀ ਆ ਲੱਤਾਂ ਤੇ।
ਚੇਲੀਆਂ ਵੀ ਰੱਖੀਆਂ ਹੋਈਆਂ ਬਾਬਾ ਤੁਸੀਂ?
ਹਾਂ, ਬਹੁਤ ਲੱਤਾਂ ਬਾਹਾਂ ਨੱਪਦੀਆਂ, ਪੱਟਾਂ ਤੇ ਤੇਲ ਮਲਦੀਆਂ, ਲੱਤਾਂ 'ਤੇ ਤੇਲ ਮਲਦੀਆਂ।
ਕੀ ਕੀ ਕੰਮ ਕਰਦੇ ਆ ਫਿਰ? ਪੱਟਾਂ ਤੇ ਤੇਲ ਮਲਦੀਆਂ ਹੈ?
ਹਾਂ, ਮਾਲਸ਼ ਮਾਲਸ਼ ਕਰਦੇ।
ਪੱਟਾਂ ਤੇ ਤੂੰ ਵੀ ਮਲਾਉਣਾ, ਤੂੰ ਵੀ ਮਲਾਉਣਾ।
ਹੈਂ? ਨਾ ਨਾ ਜੀ, ਮੈਂ ਤਾਂ ਕੰਮ
ਤੈਨੂੰ ਪਤਾ ਵੀ ਹੁਣ ਜਿਹੜੀ ਪੁਲਿਸ ਆ ਇਹ ਹੁਣ ਤੁਹਾਡੇ ਪਟੇ ਇਹੋ ਜਿਹੇ ਮਾਰੂਗੀ ਨਾ ਨੰਗੇ ਕਰਕੇ, ਤੁਹਾਨੂੰ ਪਤਾ ਲੱਗੂਗਾ, ਤੁਸੀਂ ਤਾਂ ਸਾਰਾ ਕੁਝ ਭੁੱਲ ਜਾਓਗੇ।
ਨਾ ਜੀ, ਮੈਂ ਇੱਕ ਗੱਲ ਹੋਰ ਹੈ ਜੀ, ਮੈਂ ਕਹਿੰਦਾ ਸੀਗਾ ਵੀ ਮੈਂ ਤਾਂ ਕਰ ਸੇਵਾ ਹੀ ਕਰਦਾ, ਚਾਹ ਬਣਾ ਲਈ ਕਿਤੇ ਕਿਵੇਂ ਕਿਤੇ ਕਿਵੇਂ, ਮੇਰਾ ਤਾਂ ਉੱਧਰ ਹੀ ਟਾਈਮ ਲੰਘ ਜਾਂਦਾ ਜੀ, ਉੱਧਰ ਰਹਿ ਗਿਆ।
ਹਾਂ, ਹੁਣ ਤੁਸੀਂ ਅੰਦਰ ਜਾਓਗੇ ਜੇਲ੍ਹ ਦੇ ਅੰਦਰ, ਜੇਲ੍ਹ ਦੇ ਵਿੱਚ ਵੀ ਆਹੀ ਕੰਮ ਕਰੋਗੇ?
ਉੱਥੇ ਜੇ ਹੁਣ ਫੋਨ ਫਾਨ ਹੋਊਗਾ, ਜੇ ਕੋਈ ਆਊਗਾ ਤਾਂ ਕਰਾਂਗੇ, ਹੋ ਸਕਦਾ ਇਹੀ ਮੇਰੇ ਹੱਥ ਹੇਠਾਂ ਆ ਜਾਣਾ।
ਲੋਕਾਂ ਲੋਕਾਂ ਦੁੱਖ ਹਾਂ
ਵੀ ਇਹਨਾਂ ਦੇ ਵੀ ਦੁੱਖ ਦੂਰ ਕਰ ਗਏ ਅਸੀਂ ਪੁਲਿਸ ਵਾਲਿਆਂ ਦੇ ਵੀ।
ਹਾਂ, ਤੁਸੀਂ ਕਰਾਉਣਾ ਦੁੱਖ ਦੂਰ?
ਨਹੀਂ ਨਹੀਂ, ਆਪਾਂ ਤਾਂ ਕੋਈ ਦੁੱਖ ਨਹੀਂ ਦੂਰ ਕਰਵਾਉਣਾ ਹੈਗਾ, ਆਪਾਂ ਤਾਂ ਊਂ ਸੇਧ ਦੇਣੀ ਆ ਲੋਕਾਂ ਨੂੰ ਵੀ ਇਹ ਇਹਨਾਂ ਨੂੰ ਤਾਂ ਹੁਣ ਅੰਦਰ ਤਾੜ ਦੇਣਾ ਹੈਗਾ।
ਹਾਂ ਹਾਂ
ਇਹਨਾਂ ਦਾ ਤਾਂ ਕੋਈ ਇਹ ਤੋਂ ਬਾਅਦ ਚ ਮੰਤਰ ਨਹੀਂ ਚੱਲਣ ਦੇ ਦਿੱਤਾ ਜਾਊਗਾ, ਕਿਉਂਕਿ ਪਤਾ ਹੀ ਆਪਾਂ ਨੂੰ ਕਿਹੜੇ ਮੰਤਰ ਹੁੰਦੇ ਆ ਹਨਾ। ਅੰਦਰ ਇਹਨਾਂ ਦੇ ਸਾਰੇ ਮੰਤਰ ਬੰਦ, ਤੇ ਉਹ ਇਹਨਾਂ ਦੀ ਛਿੱਤਰ ਪਰੇਡ ਵੀ ਹੁਣ ਹੋਊਗੀ ਜਾਣ ਸਾਰ ਹਨਾ, ਸਾਰਾ ਕੁਝ ਕਰਾਂਗੇ ਤੇ ਇਹਦੇ ਨਾਲ ਵੀ ਗੱਲ ਕਰਾਂਗੇ।
ਹੂੰ ਹੂੰ। ਤੁਸੀਂ ਦੇਖੋ ਯਾਰ, ਜਿੰਨੇ ਬਾਬੇ ਪੰਜਾਬ ਦੇ ਵਿੱਚ ਪੈਦਾ ਹੋਈ ਜਾਂਦੇ ਨਾ, ਬਾਹਰਲੀ ਸਟੇਟਾਂ ਦੇ ਵਿੱਚ ਇੰਨੇ ਬਾਬੇ ਨਹੀਂ ਹੋਣੇ ਜਿੰਨੇ ਆਪਣੇ ਪੰਜਾਬ ਦੇ ਵਿੱਚ ਬਾਬੇ ਹੋਏ ਪਏ ਆ। ਹਰ ਇੱਕ ਘਰ ਦੇ ਵਿੱਚ ਬਾਬਾ ਬਣਿਆ ਫਿਰਦਾ, ਹਰ ਇੱਕ ਘਰੇ ਇੱਕ ਇਹੋ ਜਿਹੇ ਕੱਪੜੇ ਪਾ ਲੈਂਦੇ ਆ, ਚੰਗੇ ਹਾਰ ਹੂਰ ਪਾ ਲੈਂਦੇ ਆ, ਚੰਗੇ ਸੈਂਟ ਲਾ ਲੈਂਦੇ ਆ, ਚੰਗੀਆਂ ਇਹਨਾਂ ਕੋਲ ਗੱਡੀਆਂ ਹੁੰਦੀਆਂ, ਚੰਗੇ ਲੋਕ ਇਹਨਾਂ ਕੋਲ ਆਉਂਦੇ ਆ, ਦਰਸ਼ਨ ਕਰਨ ਵਾਸਤੇ ਆਉਂਦੇ ਆ, ਚੰਗੀਆਂ ਮਾੜੀਆਂ ਚੀਜ਼ਾਂ ਇਹਨਾਂ ਤੋਂ ਕਰਾਉਂਦੇ ਆ। ਤੇ ਇਹੋ ਜਿਹੇ ਬਾਬੇ ਬਹੁਤ ਆ ਜਿਹੜੇ ਇਹੋ ਜਿਹਾ ਕੰਮ ਕਰਾਉਂਦੇ, ਕੁੜੀ ਸੈੱਟ ਕਰਾਉਣ ਦਾ ਕੰਮ ਕਰਦੇ ਆ, ਟੂਣੇ ਟੱਪੇ ਕਰਾਉਂਦੇ ਆ, ਚਰਸਤਿਆਂ ਦੇ ਵਿੱਚ ਟੂਣੇ ਟੱਪੇ ਹੁੰਦੇ ਆ ਜਿਹੜੇ ਆ ਆ ਬਾਬੇ ਜਿਹੜੇ ਪਿੱਛੇ ਖੜੇ ਆ ਇਹੀ ਕਰਵਾਉਂਦੇ ਆ। ਇਹਨਾਂ ਕੋਲ ਜਿਹੜੇ ਮੁੰਡੇ ਆਉਂਦੇ ਆ, ਕਈ ਨੌਜਵਾਨ ਮੁੰਡੇ ਆਉਂਦੇ ਆ, ਉਹ ਕਈ ਇੱਕ ਵੀਡੀਓ ਵਾਇਰਲ ਹੋਈ ਆ, ਉਹ ਬਾਬੇ ਨੂੰ ਕਹਿੰਦਾ ਕਹਿੰਦਾ ਬਾਬਾ ਤੈਨੂੰ ਫੋਰਚੂਨਰ ਗੱਡੀ ਦੇਊਂਗਾ ਮੈਂ, ਮੇਰੇ ਨਾਲ ਕੁੜੀ ਸੈੱਟ ਕਰਾ ਦੇ। ਬਠਿੰਡੇ ਦਾ ਬਾਬਾ ਉਹ ਬਾਬੇ ਨੂੰ ਕਿਹਾ ਉਹਨੇ, ਕਹਿੰਦਾ ਕਹਿੰਦਾ ਵੀ ਮੈਨੂੰ ਮੈਂ ਤੈਨੂੰ ਫੋਰਚੂਨਰ ਗੱਡੀ ਦੇਊਂਗਾ ਬਾਬਾ, ਮੇਰੇ ਨਾਲ ਕੁੜੀ ਸੈੱਟ ਕਰਾ ਦੇ। ਇਹੋ ਜਿਹੇ ਬਾਬੇ, ਇਹੋ ਜਿਹੇ ਬਾਬਿਆਂ ਕੋਲ ਉਹੋ ਜਿਹੇ ਚੇਲੇ ਵੀ ਆਉਂਦੇ ਆ। ਕੱਲਾ ਕਸੂਰ ਬਾਬਿਆਂ ਦਾ ਨਹੀਂ ਹੈਗਾ, ਇਹ ਬਾਬਿਆਂ ਦਾ ਕਸੂਰ ਨਹੀਂ ਹੈਗਾ। ਆਪਣੇ ਆਪਣੇ ਪੰਜਾਬ ਦੇ ਵਿੱਚ ਜਿਹੜੀਆਂ ਬੁੜੀਆਂ ਹੈਗੀਆਂ, ਬੰਦੇ ਹੈਗੇ ਆ, ਮੁੰਡੇ ਹੈਗੇ ਆ, ਨੌਜਵਾਨ ਪੀੜ੍ਹੀ ਹੈਗੀ ਆ, ਇਹ ਸਾਰੇ ਕਸੂਰਵਾਰ ਆ, ਕਿਉਂਕਿ ਇਹ ਆਪ ਬਾਬਿਆਂ ਕੋਲ ਜਾਂਦੇ ਆ, ਇਹ ਬਾਬਿਆਂ ਕੋਲ ਜਾਂਦੇ ਆ। ਬਾਬਿਆਂ ਨੂੰ ਤਾਂ ਯਾਰ ਮੈਂ ਕਹਿੰਦਾ ਇਹਦੀਆਂ ਚੱਪਲਾਂ ਚੱਕ ਕੇ ਲੁਕੋਤੀਆਂ, ਇਹਨਾਂ ਨੂੰ ਤਾਂ ਇਹ ਨਹੀਂ ਪਤਾ ਲੱਗਣਾ ਮੇਰੀਆਂ ਚੱਪਲਾਂ ਕਿੱਥੇ ਪਈਆਂ। ਇਹਨਾਂ ਨੇ ਬਸ ਨਾਮ ਜੇ ਬੋਲਣੇ ਹੁੰਦੇ ਆ ਵੀ ਤੁਹਾਡੇ ਘਰਾਂ ਦੇ ਵਿੱਚ ਗਾਮਾ ਮਰਿਆ ਕੋਈ ਜਾਂ ਕੋਈ ਤਿੰਨ ਚਾਰ ਨਾਮ ਇਹਨਾਂ ਨੇ ਗਿਣਾ ਦੇਣੇ ਆ। ਉਹਨਾਂ ਦੇ ਵਿੱਚ ਇੱਕ ਅੱਧਾ ਨਾਂ ਤਾਂ ਪਿੰਡ ਦੇ ਵਿੱਚ ਹੁੰਦਾ ਹੀ ਆ ਜਿਹਨੂੰ ਪਤਾ ਹੁੰਦਾ ਵੀ ਹਾਂ ਇਹ ਬੰਦਾ ਨਾਂ ਤਾਂ ਹੈਗਾ ਹੀ ਹੈਗਾ। ਉਹ ਐਕਸੀਡੈਂਟ ਦੇ ਵਿੱਚ ਵੀ ਅਕਸਰ ਕੋਈ ਮਰ ਜਾਂਦਾ ਹੁੰਦਾ। ਤੇ ਇਹ ਜਿਹੇ ਜਿਹੀ ਜਿਵੇਂ ਇਹ ਬੋਲਦੇ ਆ, ਉਹ ਗੱਲਾਂ ਦੇ ਵਿੱਚ ਐਟੋਮੈਟਿਕ ਹੀ ਵੀ ਆ ਜਾਂਦੇ ਆ। ਉਹਨਾਂ ਨੂੰ ਸਵਾਲ ਕਰਨ ਵਾਲਾ ਕੋਈ ਹੁੰਦਾ ਨਹੀਂ, ਡਰਦੇ ਆ ਸਾਰੇ ਲੋਕ ਵੀ ਸਾਡੇ ਤੇ ਕੋਈ ਪੁੱਠੀ ਗੱਲ ਨਾ ਪੈ ਜੇ, ਤਾਂ ਕਰਕੇ ਲੋਕ ਬੋਲਦੇ ਨਹੀਂ। ਤੇ ਇਹਨਾਂ ਇਹ ਦਿਨ ਪਰ ਦਿਨ ਬਾਬੇ ਬਣੀ ਜਾਂਦੇ ਆ। ਕਈ ਲੌਂਡੇ ਆ, ਲੌਂਡੇ ਲੌਂਡੇ ਵੀ ਬਾਬੇ ਬਣੀ ਜਾਂਦੇ ਆ, ਲੌਂਡੇ ਵੀ ਹੈਗੇ ਆ ਬਾਬਾ, ਬਾਬੇ ਬਣੀ ਜਾਂਦੇ। ਤੁਸੀਂ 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 ਤਾਂ ਲੌਂਡੇ ਤਾਂ ਨਹੀਂ ਕਿਤੇ ਹੈਂ?
ਨਹੀਂ ਹੂੰ, ਨਹੀਂ ਨਾ, ਜਦੋਂ ਜਨਾਨੀਆਂ ਆਉਂਦੀਆਂ ਉਹਨਾਂ ਨੂੰ ਪੁੱਛ ਕੇ ਦੇਖ ਕੇ ਬੈ ਕੇ ਚੱਲਦੇ ਕਿ ਸਿੱਧੇ ਚੱਲਦੇ ਤੇ ਸਵਾਲ ਕਰਨ ਲੱਗੇ ਤੈਨੂੰ ਨਹੀਂ ਸ਼ਰਮ ਆਉਂਦੀ?
ਤੁਸੀਂ ਟੈਂਪੂ ਤਾਂ ਨਹੀਂ ਕਿਤੇ ਕਿਤੇ ਬੈਗ ਚੱਲਦੇ ਹੋ? ਹਾਂ ਬਾਬਾ ਸ਼ਰਮ ਨਹੀਂ ਆਉਂਦੀ ਤੈਨੂੰ ਜਮਾਂ ਵੀ ਯਾਰ? ਹੁਣ ਮੂੰਹ ਕਾਹਤੋਂ ਬੰਨਿਆ? ਮੂੰਹ ਖੋਲ ਕੇ ਕਰ ਖਾਂ ਗੱਲ।
ਤੁਸੀਂ ਬੰਨਿਆ, ਇਹਨਾਂ ਨੇ ਬੰਨਿਆ, ਇਹਨਾਂ ਨੇ।
ਕਿੰਨਾ ਨੇ ਬੰਨਿਆ? ਤੁਸੀਂ ਆਪ ਬੰਨਿਆ, ਤੁਸੀਂ ਬਣਾਇਆ ਜੀ ਮੂੰਹ ਦਾ?
ਮੂੰਹ ਤਾਂ ਬਣਾਉਣਾ ਪੈਂਦਾ ਗਾ ਜੀ।
ਮੂੰਹ ਬਣਾਉਣਾ ਪੈਂਦਾ।
ਹਾਂ ਅਸੀਂ
ਹੁਣ ਕੀ ਕਰੋਗੇ, ਲੈ ਕੇ ਜਾਓਗੇ ਇਹਨੂੰ?
ਹਾਂ ਵਾ ਹੁਣ ਲੈ ਕੇ ਚੱਲੇ ਆ, ਆਹ ਗੱਲਬਾਤ ਕਰਨ ਤੋਂ ਬਾਅਦ ਇਹਨਾਂ ਨੂੰ ਲੈ ਕੇ ਜਾਵਾਂਗੇ।
ਹੂੰ ਕੀ ਲੱਗਦਾ ਤੈਨੂੰ, ਸਹੀ ਹੈ ਇਹ ਬਾਬੇ? ਸਹੀ ਹੈ? ਉਹਦੇ ਨੇੜੇ ਹੋ, ਇਹਦਾ ਮੂੰਹ ਵੇਖ ਕੇ ਦੱਸ, ਸਹੀ ਹੈ ਬਾਬੇ?
ਨਾ ਬਾਬੇ ਤਾਂ ਨਹੀਂ ਸਹੀ ਜੀ, ਮੈਂ ਤਾਂ ਉਹਨਾਂ ਦੇ ਪਿੱਛੇ ਲੱਗ ਕੇ ਆ ਗਿਆ, ਹੁਣ ਨਹੀਂ ਮੈਂ ਤਾਂ ਇਹ ਜਿਹਾ ਕੰਮ ਨਹੀਂ ਕਰਦਾ ਜੀ ਮੈਂ ਤਾਂ ਜੀ।
ਹੈ ਬਾਬਾ ਤਾਂ ਕਹਿੰਦਾ ਪੱਟਾਂ ਦਾ ਤੇਲ ਵੀ ਮਿਲਾਉਣਾ ਹੁੰਦਾ ਮੈਂ।
ਹਾਂ, ਇਹਦਾ ਮੈਨੂੰ ਹੁਣ ਪਤਾ ਲੱਗ ਗਿਆ ਬਸ ਬਾਬੇ ਦਾ, ਮੈਂ ਤਾਂ ਨਹੀਂ ਗਾਂਹ ਨੂੰ ਆਉਂਦਾ ਇਹਦੇ ਕੋਲੇ ਜੀ।
ਹੈਂ
ਬਸ ਇਹਨੂੰ ਤਾਂ ਸਜ਼ਾ ਹੋਣੀ ਚਾਹੀਦੀ ਹੈ, ਜੇਲ੍ਹ ਹੋਣੀ ਚਾਹੀਦੀ ਹੈ ਬਾਬੇ ਨੂੰ ਜੀ।
ਤੈਨੂੰ ਪਤਾ ਵੀ ਤੈਨੂੰ ਪਤਾ ਵੀ ਇਹ ਬਾਬਿਆਂ ਕੋਲ ਅੱਧੇ ਪੰਜਾਬ ਦੇ ਲੋਕ ਜਿੰਨੇ ਆਈ ਜਾਂਦੇ ਆ, ਬਹੁਤ ਗਲਤ ਆ ਇਹ।
ਹਾਂਜੀ, ਗਾ ਹੈ ਤਾਂ ਗਲਤ ਹੈ ਜੀ, ਵਿੱਚ ਸਹੀ ਵੀ ਹੈ ਜੀ ਬਾਬੇ, ਪਰ ਰੱਬ ਨੂੰ ਮੰਨਣਾ ਚਾਹੀਦਾ ਵੈਸੇ ਤਾਂ।
ਹਾਂ
ਹੁਣ ਤਾਂ ਬਸ ਆਪਾਂ ਨੂੰ ਪਤਾ ਲੱਗ ਗਿਆ ਵੀ ਆਪਾਂ ਤਾਂ ਰੱਬ ਨੂੰ ਮੰਨ ਲਈਏ ਤੇ ਇਹ ਜਿਹੇ ਚੱਕਰਾਂ 'ਚ ਆਉਣ ਦਾ ਕੋਈ।
ਹੂੰ ਕਈ ਪਖੰਡੀ ਵੀ ਆ, ਆਪਾਂ ਸਾਰੇ ਬਾਬਿਆਂ ਨੂੰ ਨਹੀਂ ਕਹਿੰਦੇ, ਕਈ ਪਖੰਡੀ ਵੀ ਬਾਬੇ ਹੈਗੇ ਆ। ਇਹ ਪਖੰਡੀ ਬਾਬੇ ਆ ਜਿਨ੍ਹਾਂ ਦੇ ਜਿਨ੍ਹਾਂ ਦਾ ਪਰਦਾਫਾਸ਼ ਅੱਜ ਹੋਇਆ, ਜਿਨੇ ਹੋਰ ਪਿੰਡ ਦੀ ਕੁੜੀ ਕੱਢ ਕੇ ਲਿਆਇਆ ਸੀਗਾ ਤੇ ਅੱਜ ਇਹ ਫੜਿਆ ਗਿਆ ਬਾਬਾ ਤੇ ਨਾਲ ਇਹਦਾ ਇੱਕ ਚੇਲਾ, ਤੇ ਜਿੰਨੇ ਇਹਦੇ ਚੇਲੇ ਚਪਟ- ਚਪਟੇ ਸੀ ਸਾਰੇ ਇਥੋਂ ਤਿੱਤਰ ਹੋ ਗਏ। ਤੇ ਆਪਣੇ ਕਸੂਰਵਾਰ ਆਪਣੇ ਪਿੰਡਾਂ ਦੇ ਲੋਕ ਵੀ ਆ ਜਿਹੜੇ ਅਹ, ਇਹਨਾਂ ਨੂੰ ਥਾਂ ਦੇ ਦਿੰਦੇ ਆ, ਕਿੱਲਾ ਡੇਢ ਕਿੱਲਾ ਕਨਾਲ ਦੋ ਕਨਾਲਾਂ ਦੇ ਦਿੰਦੇ ਆ ਬਹਿਣ ਵਾਸਤੇ, ਇਹਨਾਂ ਦੇ ਡੇਰੇ ਬਣਾ ਦਿੰਦੇ ਆ, ਕੰਧਾਂ ਖੜੀਆਂ ਕਰ ਦਿੰਦੇ ਆ, ਇਹ ਹਰੇਕ ਥਾਂ ਤੇ ਜਾ ਕੇ ਬਹਿ ਜਾਂਦੇ ਆ। ਇਹਨਾਂ ਨੂੰ ਇਹ- ਕੋਈ ਨਾ ਉੱਥੇ ਕੋਈ ਧਾਰਮਿਕ ਚੀਜ਼ ਹੁੰਦੀ ਆ, ਨਾ ਕੋਈ ਲੈਣਾ ਨਾ ਦੇਣਾ। ਜੇ ਕੋਈ ਧਾਰਮਿਕ ਕੋਈ ਕੋਈ ਚੀਜ਼ ਹੋਈ ਹੋਵੇ ਜਾਂ ਕੋਈ ਉੱਥੇ ਇਤਿਹਾਸ ਹੋਵੇ, ਫੇਰ ਤਾਂ ਆਪਾਂ ਬਾਬੇ ਵੀ ਮੰਨੀਏ ਇਹਨਾਂ ਨੂੰ, ਪਰ ਇਹ ਵੈਸੇ ਹੀ ਆਪਦੀਆਂ ਕੰਧਾਂ ਖੜੀਆਂ ਕਰਕੇ ਤੇ ਆਪਦਾ ਬਣਾ ਕੇ ਸਿਸਟਮ ਬਹਿ ਜਾਂਦੇ ਆ ਤੇ ਆਪਾਂ ਲੋਕ ਮੱਥਾ ਟੇਕਣ ਲੱਗ ਜਾਂਦੇ ਆ। ਇਹ ਬਹੁਤ ਗਲਤ ਆ, ਪੰਜਾਬ ਦੇ ਵਿੱਚ ਅਕਸਰ ਹੋ ਰਿਹਾ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਹੈ। ਸਾਡੀ ਵੀਡੀਓ ਨੂੰ ਗਲਤ ਪਾਸੇ ਲੈ ਕੇ ਜਾਣਾ, ਸਹੀ ਪਾਸੇ ਲੈ ਕੇ ਜਾਣਾ ਸਿਰਫ ਤੁਹਾਡੀ ਜ਼ਿੰਮੇਵਾਰੀ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਮੈਂ ਤੁਹਾਡਾ ਆਪਣਾ Ranjitsidhu.